ਨੌਕਰੀ ਤੋਂ ਕੱਢੇ ਬਿਨਾਂ 6 ਸਾਲ ਦੀ ਛੁੱਟੀ ਲੈ ਕੇ ਘੁੰਮ ਲਏ 32 ਦੇਸ਼, ਖਬਰ ਸੁਣ ਕੇ ਰਹਿ ਜਾਓਗੇ ਹੈਰਾਨ। ਯਾਤਰਾ ਦਾ ਸ਼ੌਕੀਨ ਕੌਣ ਨਹੀਂ ਹੈ? ਵਕੇਸ਼ਨਸ ਤੇ ਜਾਣਾ ਸਭ ਨੂੰ ਪਸੰਦ ਹੈ, ਪਰ ਇੱਕ ਜੋੜਾ ਜੋ ਕਪਲ ਦੁਨੀਆ ਦੀ ਯਾਤਰਾ ਕਰਨ ਦਾ ਜਨੂਨ ਰੱਖਦਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਸਿਰਫ 6 ਸਾਲਾਂ ਵਿੱਚ ਇਹ ਜੋੜਾ 32 ਦੇਸ਼ਾਂ ਦੀ ਯਾਤਰਾ ਕਰ ਚੁੱਕਿਆ ਹੈ। ਹੁਣ ਉਹ ਆਪਣੀ 2 ਸਾਲ ਦੀ ਬੇਟੀ ਦੇ ਨਾਲ ਵੀ ਜੋ ਹੈ ਸਫ਼ਰ ਕਰ ਰਹੇ ਹਨ। ਖਾਸ ਗੱਲ ਇਹ ਹੈ ਕਿ ਇਸ ਦੇ ਲਈ ਨਾ ਤਾਂ ਦਫ਼ਤਰ ਤੋਂ ਕੋਈ ਵਾਧੂ ਛੁੱਟੀ ਲੈਣੀ ਪਈ ਤੇ ਨਾ ਹੀ ਕਿਸੇ ਤਰ੍ਹਾਂ ਦਾ ਟੈਨਸ਼ਨ ਲੈਣਾ ਪਿਆ। ਉਹਨਾਂ ਦਾ ਬੈਗ ਹਮੇਸ਼ਾ ਪੈਕ ਹੀ ਰਹਿੰਦਾ ਹੈ। ਜਦੋਂ ਵੀ ਉਹਨਾਂ ਨੂੰ ਦਫ਼ਤਰ ਤੋਂ 3 ਦਿਨਾਂ ਦੀ ਛੁੱਟੀ ਮਿਲਦੀ ਹੈ, ਉਹ ਕਿਸੇ ਨਾ ਕਿਸੇ ਦੇਸ਼ ਦੀ ਯਾਤਰਾ ਤੇ ਜਾਂਦੇ ਹੈ। ਰਿਪੋਰਟਾਂ ਮੁਤਾਬਕ 26 ਸਾਲਾ ਐਲੈਕਸ ਸਟਰਾਡ ਅਤੇ 32 ਸਾਲਾ ਪਤੀ ਸਕਾਟ ਇੰਨੀ ਦਿਨਾਂ ਜੋ ਹੈ ਆਪਣੀ 2 ਸਾਲ ਦੀ ਬੇਟੀ ਦੇ ਨਾਲ ਐਡੀਲੇਡ ਘੁੰਮ ਰਹੇ ਹਨ। ਜੋ ਹੈ ਉਹ ਕਹਿੰਦੇ ਨੇ ਕਿ ਜਦੋਂ ਵੀ ਅਸੀਂ ਕਿਤੇ ਜਾਣ ਬਾਰੇ ਸੋਚਦੇ ਹਾਂ ਤਾਂ ਤਣਾਅ ਹੁੰਦਾ ਹੈ ਕਿ ਸਾਨੂੰ ਛੁੱਟੀ ਮਿਲੇਗੀ ਜਾਂ ਨਹੀਂ, ਪਰ ਐਲੈਕਸ ਅਤੇ ਸਕਾਟ ਇਸ ਬਾਰੇ ਚਿੰਤਤ ਨਹੀਂ ਹੁੰਦੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਦੁਨੀਆ ਦੀ ਯਾਤਰਾ ਕਰਨ ਦਾ ਤਰੀਕਾ ਲੱਭ ਲਿਆ। ਦੋਵੇਂ ਜ਼ਿਆਦਾਤਰ ਵੀਕਐਂਡ ਤੇ ਯਾਤਰਾ ਕਰਦੇ ਹਨ। ਉਹ ਤਿਉਹਾਰਾਂ ਦੀਆਂ ਛੁੱਟੀਆਂ ਦੌਰਾਨ ਯਾਤਰਾ ਤੇ ਜਾਓ। ਦੋਵਾਂ ਨੇ ਜੋ ਹੈ 6 ਸਾਲ ਪਹਿਲਾਂ ਸਫ਼ਰ ਸ਼ੁਰੂ ਕੀਤਾ ਸੀ ਅਤੇ ਸਿਰਫ 1 ਸਾਲ ਦੇ ਵਿੱਚ ਹੀ ਉਹ ਨਿਊਜ਼ੀਲੈਂਡ, ਲਾਸ ਵੇਗਸ, ਮਿਸਰ, ਜਾਪਾਨ, ਦੱਖਣੀ ਕੋਰੀਆ, ਆਈਸਲੈਂਡ, ਸਿੰਗਾਪੁਰ, ਸਮੋਆ ਅਤੇ ਲਾਤਵੀਆ ਵਰਗੇ ਦੇਸ਼ਾਂ ਦੇ ਵਿੱਚ ਜਾ ਵੀ ਆਏ ਨੇ। ਤੇ ਅਲੈਕਸ ਜਿਹੜਾ ਮਾਰਕੀਟਿੰਗ ਮੈਨੇਜਰ ਹੈ, ਉਹ ਕਹਿੰਦੇ ਨੇ ਕਿ ਅਸੀਂ 6 ਸਾਲਾਂ ਦੇ ਵਿੱਚ 32 ਦੇਸ਼ਾਂ ਦਾ ਦੌਰਾ ਕੀਤਾ ਹੈ। ਅਸੀਂ ਸਿਰਫ ਆਪਣੀ ਸਾਲਾਨਾ ਛੁੱਟੀ ਦੀ ਵਰਤੋਂ ਕਰਦੇ ਹਾਂ ਤੇ ਇਸ ਦੇ ਨਾਲ ਹੀ ਪਹਿਲੇ 2 ਸਾਲਾਂ ਦੇ ਵਿੱਚ ਅਸੀਂ ਸਾਈਪਰਸ, ਡੈਨਮਾਰਕ ਅਤੇ ਮੈਂਟੇਨੇਗਰੋ ਸਮੇਤ 13 ਦੇਸ਼ਾਂ ਦਾ ਦੌਰਾ ਕੀਤਾ। ਮੈਂਟੇਨੇਗਰੋ ਸਾਡੀਆਂ ਮਨਪਸੰਦ ਥਾਵਾਂ ਦੇ ਵਿੱਚੋਂ ਇੱਕ ਸੀ। ਅਸੀਂ ਕੋਟੋਰ ਅਤੇ ਟਿਵਾਟ ਗਏ ਅਤੇ ਇਸ ਤਰੀਕੇ ਦੇ ਨਾਲ ਸਾਨੂੰ ਇਹ ਜੋ ਹੈ ਜਾਪਿਆ ਕਿ ਇਹ ਬਹੁਤ ਸ਼ਾਂਤ ਜਗ੍ਹਾ ਸੀਗੀ। ਐਲੈਕਸ ਨੇ ਕਿਹਾ, ਜਦੋਂ ਜੁਲਾਈ 2021 ਦੇ ਵਿੱਚ ਸਾਡੀ ਧੀ ਦਾ ਜਨਮ ਹੋਇਆ ਸੀ ਤਾਂ ਅਸੀਂ ਸੋਚਿਆ ਕਿ ਸ਼ਾਇਦ ਇਹ ਸਫ਼ਰ ਰੁਕ ਜਾਵੇਗਾ, ਪਰ ਸਾਡਾ ਜਨੂੰਨ ਜਿੱਤ ਗਿਆ। ਅਸੀਂ ਆਪਣੇ 3 ਮਹੀਨਿਆਂ ਦੇ ਬੱਚੇ ਦੇ ਨਾਲ ਸਪੇਨ ਗਏ। ਉਦੋਂ ਤੋਂ ਉਹ ਲਗਾਤਾਰ ਘੁੰਮ ਰਹੇ ਨੇ। ਉਹ ਕਹਿੰਦੇ ਨੇ ਕਿ ਦੁਨੀਆ ਦੀ ਪੜਚੋਲ ਕਰਨਾ ਪਸੰਦ ਕਰਦੇ ਹਾਂ। ਸਕਾਟ ਨੇ ਕਿਹਾ, ਹੁਣ ਸਾਡੀ ਬੇਟੀ ਫਰਾਂਸ, ਸਲੋਵੇਨੀਆ ਅਤੇ ਬੈਲਜੀਅਮ ਸਮੇਤ 15 ਦੇਸ਼ਾਂ ਦੀ ਯਾਤਰਾ ਕਰ ਚੁੱਕੀ ਹੈ। ਫਿਲਹਾਲ ਉਹ ਸਿਰਫ 2 ਸਾਲ ਦੀ ਹੈ। ਉਹ ਕਹਿੰਦੇ ਨੇ ਕਿ ਮੈਂ ਚਾਹੁੰਦਾ ਕਿ ਸਾਡਾ ਜਦੋਂ ਬੱਚਾ ਵੱਡਾ ਹੁੰਦਾ ਤੇ ਉਸਦੇ ਕੋਲ ਪੂਰੀ ਦੁਨੀਆ ਦੀਆਂ ਯਾਦਾਂ ਹੋਣ। ਜੇਕਰ ਬੱਚਾ ਛੋਟਾ ਹੈ ਤਾਂ ਬਹੁਤ ਸਾਰੇ ਫਾਇਦੇ ਹਨ। ਉਦਾਹਰਨ ਦੇ ਲਈ ਬੱਚੇ ਦੀ ਟਿਕਟ ਛੋਟ ਵਾਲੀ ਕੀਮਤ ਤੇ ਉਪਲਬਧ ਹੈ। ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਲੋੜ ਜਿਹੜੀ ਹੈ ਸਾਨੂੰ ਹੁੰਦੀ ਹੈ ਕਿ ਜੋ ਅਸੀਂ ਆਪਣੇ ਬੱਚੇ ਨੂੰ ਹਰ ਥਾਂ ਤੇ ਘੁਮਾਈਏ ਤੇ ਲੋਕ ਬੜੇ ਪਿਆਰ ਦੇ ਨਾਲ ਗੱਲਾਂ ਕਰਦੇ ਨੇ। ਅਸੀਂ ਆਪਣੀ ਧੀ ਨੂੰ ਦੁਨੀਆ ਬਾਰੇ ਵੱਧ ਤੋਂ ਵੱਧ ਦੱਸਣਾ ਚਾਹੁੰਦੇ ਹਾਂ, ਹੋਰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਦੁਨੀਆ ਦੇ ਵਿੱਚ ਕਿਹੜੀਆਂ ਥਾਵਾਂ ਨੇ। ਜੋੜਾ ਆਮ ਤੌਰ ਤੇ ਕ੍ਰਿਸਮਸ ਬਾਜ਼ਾਰਾਂ ਦਾ ਅਨੁਭਵ ਕਰਨ ਦੇ ਲਈ ਮਾਰਚ, ਗਰਮੀਆਂ ਦੇ ਸ਼ੁਰੂ ਦੇ ਵਿੱਚ, ਸਤੰਬਰ ਅਤੇ ਦਸੰਬਰ ਦੇ ਵਿੱਚ ਵਿਦੇਸ਼ ਯਾਤਰਾ ਕਰਦਾ ਹੈ। ਅਲੈਕਸ ਨੇ ਕਿਹਾ ਕਿ ਅਸੀਂ ਹੋਰ ਖਰਚਿਆਂ ਵਿੱਚ ਕਟੌਤੀ ਕਰਦੇ ਹਾਂ ਤਾਂ ਜੋ ਅਸੀਂ ਯਾਤਰਾ ਦੇ ਲਈ ਪੈਸੇ ਬਚਾ ਸਕੀਏ।